ਇਹ ਇੱਕ ਇਤਿਹਾਸਿਕ ਮਸਜਿਦ ਹੈ। ਇੱਥੇ ਆਪਾਂ ਇਕੱਤਰ ਇਸ ਵਾਸਤੇ ਹੋਏ ਹਾਂ ਕਿ ਮੁਸਲਿਮ ਭਾਈਚਾਰੇ, ਸਿੱਖ ਭਾਈਚਾਰੇ ਦੇ ਵਿੱਚ ਇਸ ਦਾ ਬਹੁਤ ਭਾਰੀ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਫਿਲਮ ਹੈ ਜਿਹੜੀ ਪਿੱਟ ਸਿਆਪਾ ਹੈ, ਉਹਦੀ ਸ਼ੂਟਿੰਗ ਇੱਥੇ ਹੋਈ ਹੈ। ਇਸਲਾਮ ਕਦੇ ਵੀ ਮਸਜਿਦ ਦੇ ਵਿੱਚ ਸ਼ੂਟਿੰਗ ਕਰਨ ਦੀ ਇਜਾਜ਼ਤ ਨਹੀਂ ਦਿੰਦਾ ਤੇ ਇਸ ਮਾਮਲੇ ਦੇ ਵਿੱਚ ਅਸੀਂ ਅ, ਮਤਲਬ ਆਪਣਾ ਵਿਰੋਧ ਪ੍ਰਦਰਸ਼ਨ ਕਰ ਰਹੇ ਹਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਜਦੋਂ ਸਾਨੂੰ ਪਤਾ ਲੱਗਿਆ ਕਿ ਇੱਥੇ ਕਿਸੇ ਫਿਲਮ ਦੀ ਸ਼ੂਟਿੰਗ ਹੋ ਰਹੀ ਹੈ, ਤਾਂ ਇਸ ਦਾ ਇਹ ਪੂਰੇ ਦਾ ਪੂਰਾ ਮਾਮਲਾ ਅਸੀਂ ਸ਼ਾਹੀ ਇਮਾਮ ਸਾਹਿਬ ਦੇ ਧਿਆਨ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੇ ਸਾਨੂੰ ਉਹਨਾਂ ਦੇ ਦਿਸ਼ਾ ਨਿਰਦੇਸ਼- ਨਿਰਦੇਸ਼ਾਂ ਅਨੁਸਾਰ ਅਸੀਂ ਨੇ ਐਸਐਸਪੀ ਸਾਹਿਬ ਨੂੰ, ਫਤਿਹਗੜ੍ਹ ਸਾਹਿਬ ਨੂੰ ਵੀ ਦਰਖਾਸਤ ਦਈ ਤੇ ਡੀਸੀ ਸਾਹਿਬ ਨੂੰ ਵੀ ਇਹ ਦਰਖਾਸਤ ਦਈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਦੋਸ਼ੀਆਂ ਦੇ ਖਿਲਾਫ ਜਾਂਚ ਕਰੀ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ, ਜਿਹੜੇ ਅ, ਮਤਲਬ ਸਮੇਂ ਦੇ ਅਨੁਸਾਰ, ਮਤਲਬ ਸਮੇਂ-ਸਮੇਂ ਤੇ ਜੋ ਅ, ਧਾਰ- ਧਾਰਮ- ਅ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ ਲੋਕ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋ- ਕਰੀ ਜਾਵੇ।
ਮਰਿਆਦਾ ਭੰਗ ਕੀਤੀ।
ਜਦੋਂ ਸ਼ੂਟਿੰਗ ਚੱਲਦੀ ਸੀ।
ਕੀ ਕੀ ਡੀਸੀ ਨੂੰ ਡੀਸੀ ਨੂੰ ਮੰਗ ਪੱਤਰ ਦਿੱਤਾ ਹੈ ਤੇ ਇਹਦੀ ਜਿਹੜੀ ਪਰਮਿਸ਼ਨ ਹੈ, ਉਹ ਵੀ ਤਾਂ ਸਰਕਾਰ ਸਰਕਾਰ ਵੱਲੋਂ ਹੀ ਹੁੰਦੀ ਹੈ, ਪ੍ਰਸ਼ਾਸਨ ਨੇ ਦਿੱਤੀ ਹੋਊਗੀ ਪਰਮਿਸ਼ਨ।
ਦੇਖੋ, ਇਹਨਾਂ ਕੋਲ ਪੁਰਾਤਨ ਵਿਭਾਗ ਦੀਆਂ ਕੁਝ ਪਰਮਿਸ਼ਨਾਂ ਦੱਸਦੇ ਨੇ ਕਿ ਪੁ- ਪੁਰਾਤਨ ਵਿਭਾਗ ਦੀਆਂ ਕੁਝ ਪਰਮਿਸ਼ਨਾਂ ਸੀਗੀਆਂ, ਪਰ ਪੁਰਾਤਨ ਵਿਭਾਗ ਨੂੰ ਸਿਰਫ ਔਰ ਸਿਰਫ ਇਹਦੀ ਦੇਖ ਰੇਖ ਵਾਸਤੇ ਕਰਿਆ ਜਾਂਦਾ, ਜਦੋਂ ਕਿ ਮਾਮਲਾ ਇਹ ਸਾਡਾ ਧਾਰਮਿਕ ਹੋ ਜਾਂਦਾ ਹੈ ਤਾਂ ਉੱਥੇ ਮੇਰੇ ਖਿਆਲ ਦੇ ਵਿੱਚ ਪੁਰਾਤਨ ਵਿਭਾਗ ਨੂੰ ਇਹ- ਇੱਕ ਪਾਸੇ ਰੱਖ ਕੇ ਸਾਰੇ ਭਾਈਚਾਰਿਆਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਦੀ ਹੈ ਤਾਂ ਉਸ ਤੇ ਅ, ਖਾਸ ਗੱਲ ਆ ਜਾਂਦੀ ਹੈ।
ਕੀ ਨਾਮ ਬਾਈ?
ਜਿਹੜਾ ਕੁਝ ਉਰੇ ਹੋਇਆ ਮਸਜਿਦ ਦੇ ਵਿੱਚ, ਉਹ ਬਹੁਤ ਗਲਤ ਹੋਇਆ। ਜਿਵੇਂ ਉਹ ਪੁਰਾਤਨ ਜਿਹੜਾ ਵਿਭਾਗ ਆ, ਉਹਨਾਂ ਨੂੰ ਕਹਿੰਦੇ ਪਰਮਿਸ਼ਨ ਦਿੱਤੀ ਆ। ਆ ਬਾਈ ਜੀ ਨੇ ਸਹੀ ਗੱਲ ਕਹੀ, ਉਹਨਾਂ ਨੂੰ ਪਰਮਿਸ਼ਨ ਸਿਰਫ ਦੇਖ ਰੇਖ ਦੀ ਆ, ਨਾ ਕਿ ਉਰੇ ਸ਼ੂਟਿੰਗ ਕਰਾਉਣ ਦੀ। ਮੈਂ ਪ੍ਰਸ਼ਾਸਨ ਨੂੰ ਇਹੀ ਗੁਜ਼ਾਰਿਸ਼ ਕਰੂੰਗਾ ਕਿ ਇਹ ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ। ਅਸੀਂ ਮੰਗ ਕਰਦੇ ਹਾਂ, ਜਿਹੜੀ ਫਿਲਮ ਦੀ ਸ਼ੂਟਿੰਗ ਹੋਈ ਆ, ਉਸ ਦੇ ਵਿੱਚ ਜਿਹੜਾ ਸੀਨ ਆ ਉਹ ਕੱਟਿਆ ਜਾਵੇ, ਨਹੀਂ ਤਾਂ ਅਸੀਂ ਪ੍ਰਦਰਸ਼ਨ ਕਰਾਂਗੇ। ਜੇ ਨਾ ਕੱਟਿਆ ਗਿਆ ਤਾਂ ਅਸੀਂ ਇਹਦਾ ਪੂਰਾ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ ਸਾਰਾ ਅ, ਇਕੱਠੇ ਆ, ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ। ਆ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਭਾਈ ਸਾਹਿਬ ਦਾ, ਮੈਂ ਨਾਮ ਨਹੀਂ ਜਾਣਦਾ, ਇਹਨਾਂ ਨਵਦੀਪ ਸਿੰਘ ਜੀ ਦਾ, ਜਿਨ੍ਹਾਂ ਨੇ ਵਿਰੋਧ ਕੀਤਾ, ਰੋਕਿਆ ਔਰ ਇਹ ਟੈਂਟ ਸਾਰਾ ਉਹਨਾਂ ਦਾ ਜਿਹੜਾ ਸੈਟਅਪ ਆ ਉਹ ਬਾਹਰ ਕਢਵਾਇਆ। ਬਹੁਤ ਬਹੁਤ ਧੰਨਵਾਦ ਆ ਸਾਰੇ ਸਿੱਖ ਭਾਈਚਾਰੇ ਦਾ, ਜਿਹੜੇ ਸਾਡੇ ਨਾਲ ਮੋਢੇ ਨਾਲ ਮ- ਮੋਢਾ ਮਿਲਾ ਕੇ ਖੜੇ ਨੇ। ਔਰ ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਡੀਸੀ ਸਾਹਿਬ, ਐਸਐਸਪੀ ਸਾਹਿਬ ਨੂੰ, ਕਿ ਤੁਸੀਂ ਇਸ ਦੇ ਸਖਤ ਕਾਰਵਾਈ ਕਰੋ ਔਰ ਫਿਲਮ ਦੇ ਵਿੱਚ ਜਿਹੜਾ ਸੀਨ ਲਿਆ ਗਿਆ ਨਾ ਮਸਜਿਦ ਦਾ, ਉਹਨੂੰ ਹਟਵਾਇਆ ਜਾਵੇ। ਬਹੁਤ ਬਹੁਤ ਧੰਨਵਾਦ।
ਪਿਛਲੇ ਲੰਘੇ ਬਾਰਾਂ ਤਰੀਕ ਤੋਂ ਜਦੋਂ ਸਾਨੂੰ ਰਾਤ ਨੂੰ ਪਤਾ ਲੱਗਿਆ, ਦੇਰ ਰਾਤ ਪੌਣੇ ਦਸ ਦੇ ਕਰੀਬ ਸਾਨੂੰ ਕਿਸੇ ਸਿੰਘ ਨੇ ਫੋਨ ਕੀਤਾ ਵੀ ਇੱਥੇ ਇੱਕ ਫਿਲਮ ਦੀ ਸ਼ੂਟਿੰਗ ਚੱਲ ਰਹੀ ਹੈ, ਭਗਤ ਸਦਨਾ ਜੀ ਦੀ ਜਿਹੜੀ ਮਸੀਤ ਇੱਥੇ ਮਸੀਤ ਹੈ ਵੀ ਉਹਦੇ ਵਿੱਚ ਸ਼ੂਟਿੰਗ ਚੱਲ ਰਹੀ ਹੈ। ਅਸੀਂ ਮੌਕੇ ਤੇ ਪੰਦਰਾਂ ਮਿੰਟ 'ਚ ਮੈਂ ਇੱਥੇ ਪਹੁੰਚ ਗਿਆ। ਆਉਣ ਤੇ ਦੇਖਿਆ ਮੈਂ ਉੱਥੇ ਇੱਕ ਬਾਊਂਸਰ ਖੜੇ ਸੀਗੇ, ਬਾਊਂਸਰਾਂ ਨੇ ਸਾਡੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਕਰੀ। ਮੈਂ ਕਿਹਾ ਵੀ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਦੱਸੋ, ਤੁਹਾਨੂੰ ਪਰਮਿਸ਼ਨ ਦੇਤੀ, ਤੁਹਾਨੂੰ ਪਤਾ ਇਹਦਾ ਇਤਿਹਾਸ ਕੀ ਹੈ? ਅੱਜ ਤੁਸੀਂ ਇੱਥੇ ਭਗਤ ਸਦਨਾ ਜੀ ਦੀ ਮਸੀਤ ਤੇ ਕਰ ਰਹੇ ਹੋ, ਕੱਲ੍ਹ ਨੂੰ ਪੰਜਾਬ ਸਰਕਾਰ ਦੇ ਅਧੀਨ ਆਉਂਦਾ ਟੋਡਰਮੱਲ ਹਵੇਲੀ, ਜੇ ਅੱਜ ਤੁਸੀਂ ਉਰੇ ਕਰ ਰਹੇ ਹੋ ਤਾਂ ਕੱਲ੍ਹ ਨੂੰ ਫਿਰ ਤੁਸੀਂ ਉੱਥੇ ਵੀ ਕਰੋਗੇ। ਤੇ ਇਹ ਅੰਨੇ ਬੈਠੇ ਨੇ ਉਹ ਜਿਹੜੇ ਇਹਨੂੰ ਪਰਮਿਸ਼ਨ ਦੇਣ ਵਾਲੇ ਨੇ। ਮੈਂ ਤਾਂ ਇਹ ਕਹਿਣਾ ਵੀ ਉੱਥੇ ਸ਼੍ਰੋਮਣੀ ਕਮੇਟੀ ਨੂੰ ਮੈਂ ਤਾਂ ਗੁਜ਼ਾਰਿਸ਼ ਕਰਦਾ ਹੱਥ ਬੰਨ੍ਹ ਕੇ ਵੀ ਜਿਹੜੀ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਹੈ, ਜਿਹੜੀ ਇੱਥੇ ਦੀ ਜਿਹੜੇ ਭਗਤ ਜਿਨ੍ਹਾਂ ਦੀ ਜਿਹੜੀ ਬਾਣੀ ਹੈ ਸਾਡੇ ਗੁਰੂ ਆਪਣੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਤੇ ਇੱਕ ਟੋਡਰਮੱਲ ਹਵੇਲੀ ਜੀ ਇਹ ਸ਼੍ਰੋਮਣੀ ਕਮੇਟੀ ਦੇ ਅੰਡਰ ਆਵੇ, ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਇਤਿਹਾਸਕ ਦੀ ਜਿਹੜੀ ਸਾਡਾ ਉਹ ਹੈ ਇਤਿਹਾਸ ਹੈ, ਉਹਦੇ ਨਾਲ ਕੋਈ ਹਰੇਕ ਬੰਦਾ ਚੱਕ ਕੇ ਮੂੰਹ ਚੱਕ ਕੇ ਇੱਥੇ ਆ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਇੱਕ ਜਿੰਦਾ ਇੱਥੇ ਚੌਂਕੀਦਾਰ ਹੈ। ਦੱਸਣ ਮੁਤਾਬਕ ਪਤਾ ਲੱਗਿਆ ਵੀ ਇੱਕ ਨੌ ਤੋਂ ਪੰਜ ਤੱਕ ਇੱਥੇ ਇੱਕ ਬੰਦਾ ਰਹਿੰਦਾ ਜੀ ਤੇ ਉਹਦੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਇਹ ਇੱਥੇ ਬਾਹਰਲੇ ਪਾਸੇ ਇੱਕ ਇਹਨਾਂ ਨੇ ਬੋਰਡ ਲਾਇਆ ਹੋਇਆ ਵੀ ਅਸੀਂ ਇੱਥੇ ਪੰਜ ਹਜ਼ਾਰ ਰੁਪਇਆ ਜੁਰਮਾਨਾ ਕਰਾਂਗੇ। ਇੱਥੇ ਆ ਕੇ ਸ਼ਰਾਬੀ ਕੁਆਬੀ ਦਾਰੂ ਵੀ ਪੀਂਦੇ ਨੇ, ਰਾਤ ਨੂੰ ਕਈ ਵਾਰ ਸਾਨੂੰ ਫੋਨ ਕਰਦੇ ਨੇ। ਤੇ ਉਸ ਤੋਂ ਬਾਅਦ ਇਹ ਜਿਹੜਾ ਗੇਟ ਹੈ, ਇਹ ਗੇਟ ਦੀ ਜੰਜੀਰ ਹੈ, ਇੱਕ ਚੌਂਕੀਦਾਰ ਹੈ। ਅੰਦਰ ਤੁਸੀਂ ਦੇਖ ਸਕਦੇ ਹੋ ਕਬੂਤਰਾਂ ਨੇ ਬਿੱਠਾਂ ਕਰ ਕਰਕੇ ਬੁਰਾ ਹਾਲ ਕੀਤਾ ਹੋਇਆ। ਕਿ ਪੁਰਾਤੱਤਵ ਵਿਭਾਗ ਇਸ ਤਰ੍ਹਾਂ ਸੰਭਾਲ ਕਰਦਾ ਪੁਰਾਣੀਆਂ ਇਮਾਰਤਾਂ ਦੀ? ਤੇ ਅਸੀਂ ਮੰਗ ਕਰਦੇ ਹਾਂ, ਪੂਰਜੋਰ ਮੰਗ ਕਰਦੇ ਹਾਂ ਵੀ ਇਸ ਨੂੰ ਗੰਭੀਰਤਾ ਨਾਲ ਲਿਆ ਜਾਵੇ ਅਤੇ ਜਿਹੜੀ ਬਣਦੀ ਕਾਰਵਾਈ ਹੈ ਉਸ ਫਿਲਮ ਦੇ ਪ੍ਰੋਡਿਊਸਰ ਤੇ ਡਾਇਰੈਕਟਰ ਤੇ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।